ਉਹਨੂੰ ਤਾਂ ਸੁਣ ਲਓ। ਨੀ ਸੁਣਾ ਕੋਈ ਗਾਣਾ।
ਨੀ ਸੁਣਾ ਤੇ ਮੈਂ ਦੇਂਦੀ, ਪਰ ਅੱਜ ਮੇਰਾ ਗਲਾ ਬੜਾ ਦੁਖਦਾ ਆ।
ਨੀ ਹੋਰ ਸੂਲ ਹੋਇਆ ਤੇਰੇ ਗਲ ਨੂੰ? ਕੁਝ ਨਹੀਂ ਹੋਇਆ ਤੇਰੇ ਗਲ ਨੂੰ। ਹੁਣੇ ਆਉਂਦੀ ਹੋਈ ਆਪਣੀ ਸੱਸ ਦੀਆਂ ਗੱਲਾਂ ਕਰਦੀ ਆਉਂਦੀ ਸਾਂ ਆਂਢ ਗੁਆਂਢ ਨਾਲ, ਉਦੋਂ ਨਹੀਂ ਸੀ ਤੇਰਾ ਸੰਗ ਦੁਖਦਾ? ਬਹੁਤੇ ਨਖਰੇ ਕਰਦੀ ਖੱਖੇ ਖਾ ਫਿੱਟੀ। ਸੁਣਾ ਕੋਈ ਗਾਣਾ।
ਨੀ ਗਾਉਂਦੀ ਤਾਂ ਮੈਂ ਆਪਣੇ ਪੇਕੇ ਸਾਂ ਹੀਰ ਦਾ ਗਾਉਣ, ਆਨੰਦ ਬੱਝ ਜਾਂਦਾ ਸੀ ਪੂਰਾ।
ਮਾਈਕ ਚਲਾਓ ਪਿੱਛੋਂ। ਨੀ ਸੁਣਾਓ, ਨੀ ਸੁਣਾਓ।
ਪਰ ਹੁਣ ਤਾਂ ਮੈਨੂੰ ਸੰਗ ਬੜੀ ਆਉਂਦੀ ਆ।
ਲੈ, ਇੱਥੇ ਕਿਹੜਾ ਤੇਰਾ ਸਹੁਰਾ ਬੈਠਾ ਵਾ ਜਿੱਥੋਂ ਸੰਗੀ ਜਾਨੀ ਆ? ਚੱਲ ਆਪਾਂ ਦੋਵੇਂ ਰਲ ਕੇ ਗੀਤ ਗਾਉਂਦੀਆਂ ਵਾ।
ਨੀ ਸੁਣਾਓ।
ਅੰਬਾਂ
ਤੇ ਤੂੰ ਤਾਂ ਠੰਡੀ ਛਾਂ ਨੀ, ਕੋਈ ਪਰਦੇਸੀ ਜੋਗੀ ਆ ਲਥਾ ਨੀ ਅੜੀਏ, ਕੋਈ ਪਰਦੇਸੀ ਜੋਗੀ ਆ ਲਥਾ। ਚੱਲ ਨੀ ਚੱਲੀਏ ਨਣਦੇ ਬਾਹਰ ਨੀ, ਬਾਹਰ ਦੇ ਪੰਜ ਜੋਗੀ ਵੇਖੀਏ ਨੀ ਅੜੀਏ, ਬਾਹਰ ਦੇ ਪੰਜ ਜੋਗੀ ਵੇਖੀਏ। ਕਿੱਥੇ ਤੇ ਬਈਏ ਨੀ ਭਾਬੋ ਬਾਹਰ ਨੀ, ਕਿੱਥੇ ਖਲੋ ਕੇ ਜੋਗੀ ਵੇਖੀਏ ਨੀ ਅੜੀਏ, ਕਿੱਥੇ ਖਲੋ ਕੇ ਜੋਗੀ ਵੇਖੀਏ। ਨੀਵੇਂ ਤੇ ਬਈਏ ਨੀ ਬਾਪੋ ਬਾਹਰ ਨੀ, ਉੱਚੇ ਖਲੋ ਕੇ ਜੋਗੀ ਵੇਖੀਏ ਨੀ ਅੜੀਏ, ਉੱਚੇ ਖਲੋ ਕੇ ਜੋਗੀ ਵੇਖੀਏ। ਚੱਲ ਨੀ ਚੱਲੀਏ ਭਾਬੋ ਘਰ ਨੀ, ਸੱਸ ਉਡੀਕੇ ਨੂੰਹ ਆ ਕਰੇ ਨੀ ਅੜੀਏ, ਸੱਸ ਉਡੀਕੇ ਨੂੰਹ ਆ ਕਰੇ। ਸੱਸ ਦੀਆਂ ਨੂੰਹਾਂ ਨੀ ਨਣਦੇ ਹੋਰ ਨੀ, ਮੈਂ ਮਾਣ ਰੱਖਾਂ ਰਾਵਲ ਜੋਗੀਏ ਨੀ ਅੜੀਏ, ਮੈਂ ਮਾਣ ਰੱਖਾਂ ਰਾਵਲ ਜੋਗੀਏ। ਚੱਲ ਨੀ ਚੱਲੀਏ ਭਾਬੋ ਘਰ ਨੀ, ਕੰਤ ਉਡੀਕੇ ਨਾਰੇ ਆ ਕਰੇ ਨੀ ਅੜੀਏ, ਕੰਤ ਉਡੀਕੇ।
ਕਿਨਾਰੇ ਆ ਕਰੇ ਕੰਤ ਦੀਆਂ ਨਾਰਾਂ ਨੀ ਨਣਦੇ ਔਰ ਨੀ, ਮੈਂ ਮਾਣ ਰੱਖਾਂ ਰਾਵਲ ਜੋਗੀਏ। ਨੀ ਅੜੀਏ, ਮੈਂ ਮਾਣ ਰੱਖਾਂ ਰਾਵਲ ਜੋਗੀਏ। ਜੋਗੀ ਦੇ ਤਿੱਖੇ ਤਿੱਖੇ ਨੈਣ ਨੀ, ਆ ਜੋਗੀ ਪਾਵਦਾ। ਜੋਗੀ ਦੇ ਲੰਮੇ ਲੰਮੇ ਕੇਸ ਨੀ, ਦਈਏ ਕਟੋਰਾ ਜੋਗੀ ਨਾਮ ਦਾ। ਨੀ ਅੜੀਏ, ਦਈਏ ਕਟੋਰਾ।
ਬਹੁਤ ਮਜ਼ਾ ਆਉਂਦਾ ਜੀ, ਬਹੁਤ ਮਜ਼ਾ ਆਉਂਦਾ। ਬੱਚਿਆਂ ਨੂੰ ਖੁਸ਼ ਦੇਖ ਕੇ ਸਭ ਤੋਂ ਜ਼ਿਆਦਾ ਖੁਸ਼ੀ ਮਿਲਦੀ ਹੈ ਔਰ ਸਾਡੀ ਪੁਰਾਣੀ ਟ੍ਰੈਡੀਸ਼ਨ ਨੂੰ ਲਾਈਵ ਕਰ ਰਹੇ ਦੁਬਾਰਾ, ਉਹ ਬਹੁਤ ਅੱਛਾ ਲੱਗਦਾ ਹੈ ਕਿ ਸਾਡੀ ਟ੍ਰੈਡੀਸ਼ਨ ਭੁੱਲੇਗੀ ਨਹੀਂ, ਨਹੀਂ ਤਾਂ ਇਹ ਭੁੱਲ ਜਾਣੀ ਸੀ ਅਗਰ ਕਾਲਜਾਂ 'ਚ ਅਸੀਂ ਨਾ ਮਨਾਉਂਦੇ, ਕਿਉਂਕਿ ਪਿੰਡਾਂ 'ਚੋਂ ਇਹ ਚੀਜ਼ਾਂ ਖਤਮ ਹੋ ਰਹੀਆਂ।
ਪਹਿਲਾਂ
So we'll have to keep that alive, ਸਾਨੂੰ ਉਹਨੂੰ ਜਿੰਦਾ ਰੱਖਣਾ ਪਏਗਾ। So that's very very important. ਬਹੁਤ ਅੱਛਾ ਲੱਗਦਾ ਹਰ ਸਾਲ ਮਨਾਉਂਦੇ।
ਖੁਦ ਨੂੰ ਕਿਵੇਂ ਮਹਿਸੂਸ ਹੁੰਦਾ ਜਦ ਇਹ ਤਿਉਹਾਰ ਨੂੰ ਮਨਾਉਂਦੇ ਹੋ?
ਖੁਦ ਨੂੰ ਅਸੀਂ ਕੁੜੀਆਂ ਦੇ ਵਿੱਚ ਕੁੜੀਆਂ ਬਣ ਜਾਂਦੇ ਹਾਂ ਜੀ, ਅਸੀਂ ਆਪਣੀ ਏਜ ਭੁੱਲ ਜਾਂਦੇ ਹਾਂ ਔਰ ਲੱਗਦਾ ਕਿ ਇਹਨਾਂ ਦੇ ਵਿੱਚ ਹੀ ਹਾਂ ਅਸੀਂ, ਦੁਬਾਰਾ ਜਵਾਨ ਫੀਲ ਕਰਦੇ ਹਾਂ।
ਕਹਿੰਦੇ ਨਹੀਂ ਬੰਦਾ ਇਸ ਕਰਕੇ ਨਹੀਂ ਨੱਚਣਾ ਛੱਡਦਾ ਕਿ ਉਹ ਬੁੱਢਾ ਹੋ ਜਾਂਦਾ, ਇਸ ਕਰਕੇ ਬੁੱਢਾ ਹੁੰਦਾ ਕਿ ਉਹ ਨੱਚਣਾ ਛੱਡ ਦਿੰਦਾ।
ਮੈਂ ਤਾਂ ਬਿਲਕੁਲ ਹੀ ਬਲੀਵ ਨਹੀਂ ਜੀ ਕਰਦੀ, age is just a number.
ਜੀ।
ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਜਵਾਨ ਰੱਖਣਾ ਹੈ ਵਿਦਇਨ you, ਤੁਹਾਡੇ ਅੰਦਰ ਹੈ।
ਸੋ ਅੱਜ ਵੀ ਧੀਆਂ ਨੂੰ ਲੈ ਕੇ ਕਈਆਂ ਦੀ ਬਹੁਤ ਛੋਟੀ ਸੋਚ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਸੋਚ ਹੈ। ਨਹੀਂ ਨਹੀਂ ਨਹੀਂ, ਧੀਆਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ ਔਰ ਮੈਂ ਕਹਿਣਾ ਨਹੀਂ ਚਾਹੁੰਦੀ ਕਿ ਬੁਆਏਜ਼ ਨਾਲੋਂ ਬੈਟਰ ਹੁੰਦੀਆਂ ਨੇ ਕਿ ਉਹ ਫਿਰ ਬਾਇਸਡ ਹੋ ਜਾਏਗਾ, ਹੈ ਨਾ, ਬਟ ਇਕੁਅਲ ਨੇ, ਬਿਲਕੁਲ ਇਕੁਅਲ ਨੇ। ਪਰ ਕੁੜੀਆਂ ਤੇ ਜਿਹੜੇ ਲੋਕ ਕਹਿੰਦੇ ਕਿ ਕਿਉਂ ਕੁੜੀ ਹੋ ਗਈ, ਬੜੇ ਬਦਕਿਸਮਤ ਨੇ, ਮੈਂ ਤਾਂ ਇਹੀ ਕਹੂੰਗੀ।
ਪਰ ਅੱਜ ਤਾਂ ਲੋਕ ਦੁਆਵਾਂ ਮੰਗਦੇ ਨੇ ਕਿ ਸਾਡੇ ਘਰੇ ਧੀ ਹੋਵੇ, ਘਰ ਦੀ ਗਰੀਬੀ ਉੱਡ ਜਾਂਦੀ, ਘਰ 'ਚ ਖੁਸ਼ਹਾਲੀ ਆ ਜਾਂਦੀ ਹੈ ਜੀ।
ਯੈਸ, ਹਾਂਜੀ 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 ਸਾਰਾ ਟੇਕ ਕੇਅਰ ਵੀ ਉਹੀ ਕਰਦੀ ਆ ਜ਼ਿਆਦਾ ਐਂਡ ਹਰ ਇੱਕ ਨੂੰ ਕੁੜੀ ਹੋਣ ਤੇ ਖੁਸ਼ੀ ਮਨਾਉਣੀ ਚਾਹੀਦੀ ਹੈ, ਸੇਮ ਲੋਹੜੀ ਮਨਾਉਣੀ ਚਾਹੀਦੀ ਔਰ ਖੁਸ਼ ਹੋਣਾ ਚਾਹੀਦਾ। ਬਹੁਤ ਅੱਛਾ ਲੱਗ ਰਿਹਾ ਜੀ, ਪੁਰਾਣੇ ਟ੍ਰੈਡੀਸ਼ਨ ਨੂੰ ਅਸੀਂ ਦੁਬਾਰਾ ਤੋਂ ਜਿੰਦਾ ਕਰ ਰਹੇ ਹਾਂ, ਬਹੁਤ ਹੀ ਅੱਛਾ ਲੱਗ ਰਿਹਾ ਹੈ। ਪਿੰਡਾਂ 'ਚੋਂ ਚੀਜ਼ਾਂ ਖਤਮ ਹੋ ਰਹੀਆਂ, ਅਗਰ ਅਸੀਂ ਕਾਲਜਿਸ ਵਿੱਚ ਵੀ ਨਹੀਂ ਮਨਾਵਾਂਗੇ ਤਾਂ ਬਿਲਕੁਲ ਅਲੋਪ ਹੋ ਜਾਣਗੀਆਂ। ਤੇ
ਅੱਜ ਟੀਚਰ ਬੱਚਿਆਂ ਦੇ ਨਾਲ ਬੱਚੇ ਹੀ ਬਣ ਗਏ।
ਹਾਜ਼ਰੀਨ, ਸਾਡੇ ਕਾਲਜ ਦੇ ਵਿੱਚ ਨਵੇਂ ਅਧਿਆਪਕ ਜਿਹੜੇ ਆਏ ਨੇ,
ਬਿਲਕੁਲ ਬਣੇ ਹੋਏ ਨੇ ਜੀ ਔਰ ਅਸੀਂ ਵੀ ਬਣੇ ਹੋਏ ਹਾਂ। ਮੈਂ ਐਜ਼ ਅ ਚੀਫ ਗੈਸਟ ਮੈਨੂੰ ਮੈਡਮ ਨੇ ਬੁਲਾਇਆ ਐਂਡ ਮੇਰੀ ਉਮਰ ਬਹੁਤ ਜ਼ਿਆਦਾ ਹੈ, ਸੱਠ ਸੱਤ ਹੈ ਮੈਂ, but I am feeling among them teenager.
Jagdeep Singh Sir ਨਵੇਂ ਆਏ ਨੇ, ਪੋਲੀਟੀਕਲ
ਅੱਛਾ ਲੱਗ ਰਿਹਾ।
ਮੈਡਮ, ਅੱਜ ਤੁਹਾਡੇ ਵੱਲੋਂ ਇੱਕ ਗਾਣਾ ਵੀ ਗਾਇਆ ਗਿਆ ਸਟੇਜ ਤੇ, ਕਿਹੜਾ ਗਾਣਾ ਸੀ, ਸੁਣਾ ਦੋਗੇ ਜੀ?
ਸਾਇੰਸ ਸਬਜੈਕਟ ਹੈ ਉਹਨਾਂ ਦਾ। ਸੋ ਉਹਨਾਂ ਨੇ ਕਾਲਜ ਦੇ ਬਾਰੇ ਕੁਝ ਲਾਈਨਾਂ ਲਿਖੀਆਂ ਨੇ
ਫਿਰ ਦੁਬਾਰਾ
ਹਾਂਜੀ ਹਾਂਜੀ ਜੀ, ਬਹੁਤ ਵਧੀਆ ਗਾਣਾ ਸੀ।
ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਨੇ।
ਕੈਮਰੇ ਵੱਲ ਦੇਖਣਾ, ਕੈਮਰੇ ਵੱਲ ਦੇਖਣਾ।
ਸੋ ਤੁਹਾਡੀ ਨਜ਼ਰ।
ਜਿਹੜਾ ਫਿਰ ਥਰਡ ਪੈਰਾਗ੍ਰਾਫ ਨਹੀਂ ਸੁਣਾਇਆ, ਮੈਂ ਉਹ ਸੁਣਾ ਦਿੰਦੀ, ਚਲੋ ਪਹਿਲਾਂ ਹੀ ਸੁਣਾ ਦਿੰਦੀ ਹਾਂ।
ਪਹਿਲੇ।
ਘਰ ਦੇ ਸਾਹਮਣੇ ਦੁਕਾਨ ਖਾ ਕੇ ਲਾਚੀ ਵਾਲਾ ਪਾਨ ਪੈ, ਮੈਨੂੰ ਨਹੀਂ ਨਹੀਂ ਗਾਇਆ ਜਾਣਾ ਹੁਣ,
ਵਿੱਚ ਮਸਾਂ ਇੱਕ ਮਹੀਨਾ ਗੁਜ਼ਰਿਆ ਤੇ ਜੋ
ਚਲੋ ਮੈਡਮ, ਲੱਗਦਾ ਕਿ ਪੁਰਾਣੇ
ਹੁਣ ਨਹੀਂ ਗਾਇਆ ਜਾਣਾ।
ਕੁਝ ਮੈਂ ਅਬਜ਼ਰਵ ਕੀਤਾ, ਉਹ ਕੁਝ ਲਾਈਨਾਂ ਰਾਹੀਂ ਬਿਆਨ ਕਰਨ ਲੱਗਾ, ਸੋ ਸੁਣਿਓ।
ਕਲਚਰ ਦੇ ਨਾਲ ਅੱਜ ਦੇ ਮਾਡਰਨ ਜ਼ਮਾਨੇ ਨੂੰ ਜੋੜਨਾ ਚਾਹੀਦਾ, ਉਹਨਾਂ ਨੂੰ ਯਾਦ ਕਰਾਉਣਾ ਚਾਹੀਦਾ?
ਬਿਲਕੁਲ ਜੋੜਨਾ ਚਾਹੀਦਾ, ਬਿਲਕੁਲ ਜੋੜਨਾ ਚਾਹੀਦਾ ਔਰ ਉਹਦੇ ਨਾਲ ਅਸੀਂ ਸਾਡੀਆਂ ਟ੍ਰੈਡੀਸ਼ਨਸ ਰਹਿਣਗੀਆਂ, ਜਿੰਦਾ ਰਹਿਣਗੀਆਂ, ਨਹੀਂ ਤੇ ਖਤਮ ਹੋ ਜਾਏਗਾ, ਕਿਉਂਕਿ ਪਿੰਡਾਂ 'ਚ ਬਿਲਕੁਲ ਖਤਮ ਹੋ ਰਿਹਾ ਹੈ ਕਲਚਰ।
ਧੀਆਂ ਦਾ ਜਿਹਨੂੰ ਕਾਲਜ ਮਿਲਦਾ, ਜ਼ਿੰਮੇਵਾਰ ਉਹ ਬਣ ਜਾਂਦਾ। ਹੱਸਦੇ ਹਸਾਉਂਦੇ, ਪੜ੍ਹਦੇ ਪੜ੍ਹਾਉਂਦੇ, ਦਿਨ ਪਤਾ ਨਹੀਂ ਕਦੋਂ ਲੰਘ ਜਾਂਦਾ।
ਤੇ ਸਾਨੂੰ ਕਾਲਜਿਸ, ਕੁੜੀਆਂ ਦੇ ਕਾਲਜ ਵਿੱਚ ਖਾਸ ਕਰਕੇ ਮਨਾਉਣਾ ਚਾਹੀਦਾ ਤਾਂ ਕਿ ਜੁੜੇ ਰਹਿਣਗੇ ਬੱਚੇ, ਜਿਹੜੇ ਦੇਖਣਗੇ ਉਹ ਆਪਣੇ ਬੱਚਿਆਂ ਨੂੰ ਦੱਸਣਗੇ, the traditions will be there, ਰਹਿਣਗੇ।
ਇਸ ਕਾਲਜ ਦੀ ਗੱਲ ਹੈ ਚੰਗੀ, ਸਿੱਧੀ ਇਹਦੀ ਹਰੇਕ ਪਗਡੰਡੀ। ਇਹਨਾਂ ਪੈੜਾਂ ਉੱਤੇ ਚੱਲ ਕੇ ਬਹੁਤਿਆਂ ਨੇ ਗੱਡ ਦਿੱਤੀ ਝੰਡੀ।
ਮੈਮ, ਕਈ ਇੱਦਾਂ ਦੇ ਲੋਕ ਨੇ ਧੀਆਂ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੇ ਨੇ, ਪਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੁਖੀਆ ਇਸ ਦਾ ਹਾਜ਼ਰ ਨਾਜ਼ਰ, ਜਿਉਂ ਸੂਰਜਮੁਖੀ ਨੂੰ ਧੁੱਪ।
ਮੈਸੇਜ ਇਹੀ ਹੈ ਜੀ, ਕੁੜੀਆਂ ਦੇ ਜਿੰਨੀ ਖੁਸ਼ੀ ਉਹ ਮੁੰਡੇ ਦੇ ਉੱਤੇ ਮਨਾਉਂਦੇ ਨੇ, ਉਨੀ ਕੁੜੀ ਤੇ ਵੀ ਮਨਾਉਣ, ਕਿਉਂਕਿ ਮੈਂ ਬਾਇਸ ਨਹੀਂ ਹੋਣਾ ਚਾਹੁੰਦੀ ਕਿ ਮੁੰਡੇ ਨਹੀਂ ਹੋਣੇ ਚਾਹੀਦੇ, ਸੁਸਾਇਟੀ ਦੋਨਾਂ ਦੋਨੋਂ ਹੀ ਹੋਣੇ ਚਾਹੀਦੇ ਨੇ।
ਕੇ ਸੀ ਡਬਲਿਊ ਦਾ ਰਾਹ ਹੈ ਮੱਲ ਕੇ, ਕਈਆਂ ਨੇ ਤੋੜੀ ਚੁੱਪ। ਇਸ ਕਾਲਜ ਵਿੱਚ ਆ ਕੇ ਤੱਕਿਆ, ਹਰ ਧੀ ਦੇ ਵਿੱਚ ਪੁੱਤ। ਪੁੱਤ ਤੋਂ ਮੈਨੂੰ ਯਾਦ ਹੈ ਆਇਆ, ਧੀਆਂ ਨੇ ਘਰ ਦਾ ਸਰਮਾਇਆ।
ਔਰ ਬਿਲਕੁਲ ਨਹੀਂ ਸੋਚਣਾ ਚਾਹੀਦਾ ਕਿ ਕੁੜੀ ਕੋਈ ਦਾਜਾਂ ਦਾ ਰਿਵਾਜ ਨਹੀਂ ਰਹਿ ਗਿਆ, ਨਾ ਦੇਣੇ ਚਾਹੀਦੇ ਨੇ ਨਾ ਲੈਣੇ ਚਾਹੀਦੇ।
ਧੀ ਹੈ ਜਿਸ ਦੀ ਪੜ੍ਹ ਲਿਖ ਜਾਂਦੀ, ਚਾਰੇ ਪਾਸੇ ਉਹਦੀ ਚੰਦ।
ਅੱਛੀ ਤਰ੍ਹਾਂ ਪੜ੍ਹਾਓ ਲਿਖਾਓ ਔਰ ਇਕੁਅਲ ਪਿਆਰ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਮਹਿਕਦੀਪ ਕੌਰ।
ਮੈਮ, ਅੱਜ ਦਾ ਪ੍ਰੋਗਰਾਮ ਦੇਖ ਕੇ ਕਿਵੇਂ ਦਾ ਲੱਗਾ? ਅੱਜ ਦਾ ਤੁਸੀਂ ਹਿੱਸਾ ਵੀ ਲਿਆ ਤਾਂ।
ਬਹੁਤ ਹੀ ਵਧੀਆ ਲੱਗਾ। ਸਾਡਾ college Khalsa college for women ਹਰ ਸਾਲ ਇੱਦਾਂ ਦੇ ਪ੍ਰੋਗਰਾਮਸ ਕਰਦਾ ਅਤੇ ਪੁਰਾਣੇ ਵਿਰਸੇ ਨੂੰ ਸੰਭਾਲ ਕੇ ਰੱਖਦਾ।
ਅੱਜ ਲੋੜ ਕਿਸ ਚੀਜ਼ ਦੀ ਹੈ ਜੀ?
ਮ ਕਿਵੇਂ ਮਤਲਬ?
ਕਿ ਜਿਵੇਂ ਪੁਰਾਣੇ ਵਿਰਸੇ ਨੂੰ ਭੁੱਲੇ ਜਾਂਦੇ ਨੇ, ਕੀ ਮਤਲਬ?
ਹਾਂਜੀ, ਬਿਲਕੁਲ, ਸਾਰੇ ਲੋਕਾਂ ਨੂੰ ਚਾਹੀਦਾ ਹੈ ਕਿ ਪੁਰਾਣੇ ਵਿਰਸੇ ਦਾ ਧਿਆਨ ਰੱਖਣ ਅਤੇ ਪੂਰੇ ਵਧੀਆ ਤਰੀਕੇ ਨਾਲ ਮਨਾਉਣ ਆਪਣੇ ਪਰਿਵਾਰ ਨਾਲ, ਆਪਣੇ ਕੋਲਜਿਸ 'ਚ, ਸਕੂਲਸ 'ਚ, ਅਤੇ ਸਾਡੇ ਵੱਡਿਆਂ ਨੂੰ ਵੀ ਚਾਹੀਦਾ ਹੈ ਕਿ ਇਹਦੇ ਨਾਲ ਧਿਆਨ ਰੱਖਣ।
ਮੇਰਾ ਨਾਮ ਮੁਸਕਾਨਪ੍ਰੀਤ ਕੌਰ ਹੈ ਅਤੇ ਮੈਂ ਖਾਲਸਾ ਕਾਲਜ ਫਾਰ ਵੂਮੈਨ ਦੇ ਵਿੱਚ ਪੜ੍ਹਦੀ ਹਾਂ ਅਤੇ ਇਹ ਸਾਡਾ ਥਰਡ ਈਅਰ ਆ ਤੀਆਂ ਦਾ। ਮਤਲਬ ਸਾਡਾ ਕਾਲਜ, ਸਾਡੇ ਫਰੈਂਡਸ, ਸਾਡੇ ਟੀਚਰਸ ਇੰਨੇ ਕੁ ਵਧੀਆ ਆ, ਇਹਨਾਂ ਨੇ ਆ ਮਤਲਬ ਇਹ ਵਿਰਸਾ ਬਿਲਕੁਲ ਸਾਂਭ ਕੇ ਰੱਖਿਆ ਆ ਅਤੇ ਇਹ ਹਰ ਸਾਲ ਤੀਆਂ ਮਨਾਉਂਦੇ ਆ।
ਅੱਜ ਕਿਵੇਂ ਦਾ ਲੱਗਾ ਪ੍ਰੋਗਰਾਮ ਮਨਾ ਕੇ?
ਅੱਜ ਦਾ ਦਿਨ ਬਹੁਤ ਵਧੀਆ ਲੱਗਾ। ਇਹ ਦਿਨ ਸਾਨੂੰ ਸਾਡੇ ਫੈਮਿਲੀ ਨਾਲ ਵੀ ਮਨਾਉਣਾ ਚਾਹੀਦਾ ਆ, ਕਿਉਂਕਿ ਜਿਹੜਾ ਪੁਰਾਤਨ ਵਿਰਸਾ ਆ ਉਹ ਖਤਮ ਹੁੰਦਾ ਜਾਂਦਾ ਹੈ ਅਤੇ ਤਾਂ ਕਰਕੇ ਸਾਨੂੰ ਇਹ ਚੀਜ਼ ਦੀ ਸੰਭਾਲ ਕਰਨੀ ਚਾਹੀਦੀ ਆ।
ਅੱਜ ਟੀਚਰ ਵੀ ਬੱਚੇ ਬਣ ਗਏ ਤੁਹਾਡੇ ਨਾਲ।
ਹਾਂਜੀ, ਸਾਡੇ ਟੀਚਰਸ ਬਹੁਤ ਵਧੀਆ ਨੇ, ਸਾਡੇ ਨਾਲ ਬਹੁਤ ਕੋਆਪਰੇਟ ਕਰਦੇ ਨੇ, ਹਰ ਇੱਕ ਮਤਲਬ ਹਰ ਇੱਕ ਕੰਪੀਟੀਸ਼ਨ ਦੇ ਵਿੱਚ ਸਾਡੀ ਬਹੁਤ ਹੈਲਪ ਕਰਦੇ ਨੇ, ਸਾਨੂੰ ਇਨਕਰੇਜ ਕਰਦੇ ਨੇ।
जी मैडम, आपका नाम और क्या कहना चाहते हैं आज के?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਮਰੀਤ ਕੌਰ ਹੈ, ਮੈਂ ਖਾਲਸਾ ਵੂਮੈਨਸ ਤੋਂ ਹਾਂ ਅਤੇ ਮੈਂ ਇੱਥੇ ਥਰਡ ਈਅਰ 'ਚ ਫਾਈਨਲ ਈਅਰ 'ਚ। ਹਰ ਸਾਲ ਸਾਡੇ ਇੱਥੇ ਤੀਆਂ ਮਨਾਈਆਂ ਜਾਂਦੀਆਂ, ਸੱਭਿਆਚਾਰ ਮਨਾਇਆ ਜਾਂਦਾ ਹੈ ਤਾਂ ਕਿ ਸਾਰੇ ਆਪਣੇ ਵਿਰਸੇ ਨੂੰ ਸਾਂਭ ਕੇ ਰੱਖੀਏ। ਇੱਥੇ ਤੀਆਂ ਸਾਰੀ ਮੁਟਿਆਰਾਂ ਤਿਆਰ ਹੋ ਕੇ ਗਿੱਧਾ ਪਾਉਂਦੀਆਂ ਨੇ, ਨਾਲੇ ਝੂਮਦੀਆਂ ਨੇ। ਸਾਡੇ ਟੀਚਰਸ ਵੀ ਸਾਡੇ ਨਾਲ ਭਾਗ ਲੈਂਦੇ ਨੇ, ਮੋਡਲਿੰਗ ਹੁੰਦੀ ਆ, ਸਭ ਕੁਛ, ਲਹਿੰਗਾ, ਘੱਗਰਾ। ਤੀਆਂ ਆਪਣੇ ਸਾਰੇ ਵਿਰਸੇ ਨੂੰ ਸਾਂਭ ਕੇ ਸਭ ਕੁਛ ਮਨਾਉਂਦੀਆਂ ਨੇ, ਪੀਂਘਾਂ ਝੂਟਦੀਆਂ ਨੇ।
ਅੱਜ ਚਰਖਾ ਵੀ ਗਾਇਆ ਗਿਆ, ਪੱਖੀਆਂ ਵੀ ਝੱਲੀਆਂ ਗਈਆਂ, ਪੀਂਘਾਂ ਵੀ ਪਾਈਆਂ ਗਈਆਂ, ਕਿਵੇਂ ਲੱਗਾ ਜੀ ਅੱਜ?
ਹਾਂਜੀ ਹਾਂਜੀ ਜੀ, ਅੱਜ ਬਹੁਤ ਵਧੀਆ ਲੱਗਾ। ਬੱਚਿਆਂ ਨੇ, ਸਾਰੇ ਜਾਣੇ ਕਾਲਜ ਮੈਂਬਰਸ ਨੇ ਬਹੁਤ ਤਿਆਰੀਆਂ ਕੀਤੀਆਂ ਸੀ ਇਹਦੇ ਵਾਸਤੇ। ਸਾਰੇ ਚਾਹੁੰਦੇ ਸੀ ਕਿ ਵਧੀਆ ਤੋਂ ਵਧੀਆ ਤੀਆਂ ਸੈਲੀਬ੍ਰੇਟ ਹੋਣ।
ਪੁਰਾਣਾ ਵਿਰਸਾ ਵਧੀਆ ਸੀ ਕਿ ਅੱਜ ਦਾ ਵਿਰਸਾ ਵਧੀਆ?
ਪੁਰਾਣਾ ਵਿਰਸਾ ਵਧੀਆ ਸੀ ਕਿਉਂਕਿ ਉਹ 'ਚ ਸੱਜਣ ਧੱਜਣ ਦਾ ਜ਼ਿਆਦਾ ਸੀਗਾ, ਹਾਰ ਸ਼ਿੰਗਾਰ, ਸੂਟ, ਲਹਿੰਗੇ, ਚੂੜੀਆਂ, ਸਭ ਕੁਛ। ਅੱਜ ਕੱਲ੍ਹ ਇੱਦਾਂ ਨਹੀਂ ਆ। ਸਾਡਾ ਵਿਰਸਾ ਸਾਨੂੰ ਯਾਦ ਰੱਖਣਾ ਚਾਹੀਦਾ ਅਤੇ ਸਾਨੂੰ ਹਮੇਸ਼ਾ ਉਹਨੂੰ ਅਪਣਾਉਣਾ ਚਾਹੀਦਾ ਹੈ।